ਕੀ ਹੈ, ਮੇਰੇ ਖਿਆਲ ਜਿਹਦੇ ਮੁਤਲਕ ਉਹ ਕੱਲ ਨੂੰ ਚੰਡੀਗੜ੍ਹ ਵੀ ਸ਼ਾਇਦ ਆਉਣ ਔਰ ਹਰਿਆਣਾ ਦੀ ਪ੍ਰਕਿਰਿਆ ਜਿਹੜੀ ਚੱਲ ਰਹੀ ਹੈ, ਉਹਦੇ ਤੇ ਚਰਚਾ ਕਰਨ। ਬੂਥ ਸਤਰ ਤੇ ਕਿਸ ਤਰ੍ਹਾਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ ਹੈ, ਉਹਦੇ ਮੁਤਲਕ ਇਹ ਸਾਰੀਆਂ ਜਿਹੜੀਆਂ ਮੀਟਿੰਗਾਂ ਬੁਲਾਈਆਂ ਜਾ ਰਹੀਆਂ। 117 ਕੋਆਰਡੀਨੇਟਰ ਭੂਪੇਸ਼ ਬਘੇਲ ਜੀ ਦੀ ਹਦਾਇਤ ਦੇ ਮੁਤਾਬਕ ਹਰ ਕਨਸਟੀਟਿਊਂਸੀ ਦੇ ਵਿੱਚ ਲਾਏ ਜਾਣਗੇ ਔਰ 23 ਜੂਨ ਦੇ ਵਿੱਚ, ਜੁਲਾਈ ਤੱਕ ਇਹ ਮੁਕੰਮਲ ਤੌਰ ਤੇ ਜਿਹੜਾ ਸੰਗਠਨ ਢਾਂਚਾ ਹੈ ਹਰ ਬੂਥ ਸਤਰ ਤੇ, ਉਹਨੂੰ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਕਰਨਗੇ। ਸੋ ਇਸ ਕਰਕੇ ਅੱਜ ਦੀ ਜਿਹੜੀ ਇਹ ਮੀਟਿੰਗ ਬੁਲਾਈ ਗਈ, ਸੰਗਠਨ ਨੂੰ ਲੈ ਕੇ ਸਾਰਾ ਜਿਹੜਾ ਮੀਟਿੰਗ ਬੁਲਾਈ ਗਈ ਹੈ।
ਅੱਛਾ, ਕੋਈ ਸੰਗਠਨ ਦੇ ਵੱਡੇ ਪੱਧਰ ਤੇ ਵੀ ਚੇਂਜ ਹੋ ਰਿਹਾ ਜਾਂ ਫਿਰ ਹੇਠਾਂ ਜ਼ਿਲ੍ਹਾ ਸਤਰ ਦੇ ਉੱਤੇ, ਬੂਥ ਸਤਰ ਤੇ?
ਇਹ ਮੀਡੀਆ ਵਾਲਿਆਂ ਨੂੰ ਜ਼ਿਆਦਾ ਪਤਾ ਹੁੰਦਾ ਹੈ, ਕਿਉਂਕਿ ਇਹ ਆਕਾਸਰੇ ਮੀਡੀਆ ਆਪਦੇ ਸੋਰਸਸ ਦੇ ਰਾਹੀਂ ਆਪਣੇ ਆਪ ਜਦੋਂ ਉਹਨਾਂ ਨੂੰ ਕੋਈ ਖਬਰ ਕਿਤੇ ਮਿਸਿੰਗ ਹੁੰਦੀ ਹੈ ਜਾਂ ਅੱਜ ਕੁਝ ਨਹੀਂ ਚਲਾਉਣ ਨੂੰ ਹੁੰਦਾ, ਤੇ ਫਿਰ ਉਹ ਆਪਣੇ ਸੋਰਸਸ ਦੇ ਰਾਹੀਂ ਇੱਕ ਖਬਰ ਬਣਾ ਕੇ ਚਲਾ ਦਿੰਦੇ।
ਤੁਹਾਨੂੰ ਜ਼ਿਆਦਾ ਅਸੀਂ ਤਾਂ ਤੁਹਾਨੂੰ ਪੁੱਛ ਰਹੇ ਹਾਂ ਸਰ, ਪੁੱਛ ਰਹੇ ਹਾਂ।
ਸਾਹਿਬ ਦੇ ਸੋਰਸ ਕੀ ਕਹਿੰਦੇ ਆ ਜੀ? ਸਵਾਲ ਇਹ ਹੈ,
ਤੁਹਾਨੂੰ ਪੁੱਛ ਰਹੇ ਹਾਂ, ਤੁਸੀਂ ਪ੍ਰਧਾਨ ਹੋ, ਤੁਸੀਂ ਕਨਫਰਮ ਕਰ ਸਕਦੇ।
ਤੁਹਾਨੂੰ ਮੈਂ ਕਿੱਦਾਂ ਦੱਸ ਸਕਦਾ? How can I say this? ਜਿਹੜਾ ਮੈਂਡੇਟ ਰਾਹੁਲ ਗਾਂਧੀ ਕੋਲੇ ਹੈ ਔਰ ਖਰਗੇ ਸਾਹਿਬ ਕੋਲੇ ਹੈ ਜਾਂ ਭੂਪੇਸ਼ ਬਘੇਲ ਜੀ ਕੋਲੇ ਹੈ, ਉਸ ਮੈਂਡੇਟ ਦੀ ਗੱਲ ਤਾਂ ਤੁਸੀਂ ਉਹਨਾਂ ਨਾਲ ਕਰ ਸਕਦੇ ਹੋ, ਬਟ ਮੈਨੂੰ ਲੱਗਦਾ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਲੁਧਿਆਣਾ ਇਲੈਕਸ਼ਨ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਰਹਿਣ ਵਾਲਾ ਜੀ ਓਵਰਆਲ?
ਤਿਆਰੀ ਦੇ
ਨਹੀਂ ਜੇ ਲੁਧਿਆਣਾ ਪੁੱਛ ਲਿਆ ਕਿ ਮਾੜਾ ਕਰਤੇ ਦੱਸੋ ਪਹਿਲਾਂ ਹੀ।
ਲੁਧਿਆਣਾ ਨਾ ਨਾ ਆਪਣੇ ਆਪ ਹੀ ਫਿਰ ਸੋਰਸਿਸ, ਆਪਣੇ ਆਪ ਹੀ ਸਵਾਲ, ਆਪਣੇ ਆਪ ਹੀ ਜਵਾਬ।
ਨਹੀਂ
ਲੁਧਿਆਣਾ ਇਲੈਕਸ਼ਨ, ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਕਿ ਲੁਧਿਆਣਾ 'ਚ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਹੀ ਨਹੀਂ। ਅਸੀਂ ਲੁਧਿਆਣਾ ਦਾ ਚੁਣਾਵ ਇੱਕ ਤਰਫਾ ਚੁਣਾਵ ਜਿੱਤਾਂਗੇ ਔਰ ਵੱਡੇ ਮਾਰਜਨ ਨਾਲ ਜਿੱਤਾਂਗੇ। ਦੂਸਰੀ ਗੱਲ, ਤੇ ਜਿਹੜੇ ਜਾਖੜ ਸਾਹਿਬ ਹੈ ਬੀਜੇਪੀ, ਇਹਨਾਂ ਨੂੰ ਦੁਬਾਰੇ ਸਵਿਟਜ਼ਰਲੈਂਡ ਭੇਜਣ ਦਾ ਕੰਮ ਕਰਾਂਗੇ। ਅਬਲੀ ਤਾਂ ਚਲੇ ਗਏ, ਉਹਨੇ ਨਹੀਂ ਚੜਾ ਦਿਆਂਗੇ। ਜਿਹੜਾ ਕਾਂਗਰਸ ਦੇ ਵਿੱਚ ਰਹਿ ਕੇ ਜਿਸ ਵਿਅਕਤੀ ਨੇ ਕਾਂਗਰਸ ਨੂੰ ਖਤਮ ਕਰਨ ਦੀ ਕੋਸ਼ਿਸ਼ਾਂ ਜਾਰੀ ਰੱਖੀਆਂ, ਜਦੋਂ ਕਾਂਗਰਸ ਦਾ ਕੰਪੇਨ ਕਮੇਟੀ ਦਾ ਚੇਅਰਮੈਨ ਹੁੰਦਾ ਸੀ, ਉਸੇ ਤਰ੍ਹਾਂ ਦੀਆਂ ਅੱਜ ਵੀ ਸਾਜ਼ਿਸ਼ਾਂ ਹੈਗੀਆਂ ਨੇ। ਜਿਹੜੇ ਵਿਅਕਤੀ ਆਪਦੀਆਂ ਪਾਰਟੀਆਂ ਨਾਲ ਵਫਾਦਾਰੀ ਨਹੀਂਗੇ, ਉਹ ਆਪਣੇ ਆਪ ਨਾਲ ਵੀ ਵਫਾਦਾਰ ਨਹੀਂ। 15% ਦੇ ਲਗਭਗ 17,000 ਵੋਟ ਵੈਸਟ ਹਲਕੇ ਤੋਂ ਬੀਜੇਪੀ ਦੀ ਵਧੀ ਸੀ। ਕਿੰਨੀ ਵਧੀ ਸੀ? 17,000। ਪਾਰਲੀਮੈਂਟ ਦੇ ਵਿੱਚ RAJA WARRING ਨੂੰ ਹਾਰ ਮਿਲੀ ਸੀ ਵੈਸਟ ਹਲਕੇ 'ਚ। ਤੇ ਹੁਣ ਮੈਨੂੰ ਲੱਗਦਾ ਕਿ ਬੀਜੇਪੀ ਆਦਰਨੀਆ ਜਾਖੜ ਸਾਹਿਬ ਦੀ ਅਗਵਾਈ 'ਚ 7000 ਵੋਟ ਤੇ ਕੇਵਲ ਬੀਜੇਪੀ ਦਾ ਨਿਪਟਾਰਾ ਕਰ ਦਿਆਂਗੇ ਮੁਕੰਮਲ ਤੌਰ ਤੇ, ਮੁਕੰਮਲ ਤੌਰ ਤੇ। ਤੇ ਦੂਜੀਆਂ ਪਾਰਟੀਆਂ ਤਾਂ ਲੱਭੀਆਂ ਹੀ ਨਹੀਂ ਥੀ ਹੋਣੀਆਂ।
ਸਰਕਾਰ ਨਾਲ ਕੰਪੀਟੀਸ਼ਨ ਹੈਗਾ ਆਮ ਆਦਮੀ ਪਾਰਟੀ ਦੇ ਕੈਂਡੀਡੇਟ?
ਮੈਂ ਤੁਹਾਨੂੰ ਕਹਿ ਰਿਹਾ ਵੀ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈ, ਕੋਈ ਮੁਕਾਬਲਾ ਨਹੀਂ ਹੈ। ਤੁਸੀਂ
सर, रवनीत बिट्टू ये कहते हुए नजर आ रहे हैं कि प्रधान को नहीं पता, कार्यकारिणी प्रधान चल रहे, पहले ही बटे हुए हैं, कोई चांस ही नहीं उनका जीतने का।
क्या प्रधान को नहीं पता?
कि कार्यकारिणी प्रधान किसको ज्वाइन करा रहा है?
आपको पता है कि आपका प्रधान क्या कर रहा है? आपका प्रधान क्या कर रहा है अंदर खाते आपको पता है? बिट्टू जी, जाखड़ साहब का किसको ज्वाइन करा रहा है, नहीं कोई करा रहा है, ये हमारा अपना विषय है। इसमें बिट्टू जी जरा जोर लगाएं, आपको केंद्र मंत्री बना दिया है। अगर 17,000 से आप जीते थे तो बीजेपी को 7,000 वोट रह गया, कहीं आपकी कुर्सी ना हिल जाए।
ਇੱਕ ਸਰ, ਜਿਹੜੀ ਸਟੇਟਮੈਂਟ ਸੁਨੀਲ ਜਾਖੜ ਸਾਹਿਬ ਨੇ ਦਿੱਤੀ ਹੈ, ਸੁਜੈਸ਼ਨ ਦਿੱਤਾ ਹੈ ਆਸ਼ੂ ਸਾਹਿਬ ਨੂੰ ਕਿ ਆਸਤੀਨ ਦੇ ਜਿਹੜੇ ਸਾਂਪ ਹੈ ਪਰ ਆਸ਼ੂ ਜੀ ਨੂੰ, ਕਿ ਆਸਤੀਨ ਦੇ ਸਾਂਪਾਂ ਤੋਂ ਦੂਰ ਰਹੋ।
ਕਿਹਨੂੰ ਸੁਜੈਸ਼ਨ ਦਿੱਤਾ ਹੈ? ਹਾਂ, ਜਿਹੜਾ ਮੈਨੂੰ ਨਹੀਂ ਪਤਾ ਉਹ ਕਿਉਂ ਇਹ ਗੱਲ ਕਹਿੰਦਾ ਹੈ ਜਾਂ ਉਹ ਕੀ ਜਾਖੜ ਸਾਹਿਬ ਦੇ ਮਨ ਦੇ ਵਿੱਚ ਉਹ ਕਿਹਦੇ ਬਾਰੇ ਕਹਿ ਰਿਹਾ ਹੈ, ਪਰ ਬੀਜੇਪੀ 'ਚ ਅਜਗਰ ਬੈਠਾ ਹੋਇਆ, ਉਹ ਅਜਗਰ ਜਿਹੜਾ ਵੱਡਾ ਨਾਗ ਹੁੰਦਾ ਸੱਪ, ਆਸਤੀਨ ਦਾ ਸੱਪ ਤਾਂ ਜੇ ਕੱਟ ਲੇ ਤਾਂ ਬਚ ਜਾਂਦਾ ਹੈ। ਇਹਨੇ ਸਾਨੂੰ ਕੱਟਿਆ, ਹਜੇ ਤੱਕ ਦੇਖ ਲਓ 3.5 ਸਾਲ ਦਾ ਸਾਡਾ ਹਾਲ ਕੀ ਹੈ ਇਸੇ ਅਜਗਰ ਨੇ। ਤੇ ਇਹ ਨਾ ਹੋਵੇ ਵੀ ਤੁਹਾਨੂੰ ਅੰਦਰ ਖਾਤੇ ਪਤਾ ਹੀ ਨਹੀਂ ਲੱਗੇ, ਸਾਰਿਆਂ ਨੂੰ ਕੱਟ ਕੇ ਕੰਮ ਮੁਕਾ ਦੇ ਤੁਹਾਡਾ। ਸਾਡਾ ਤਾਂ ਅਸੀਂ ਤਾਂ ਮਸਾਂ ਸੈੱਟ ਹੋ ਰਹੇ ਹਾਂ 3.5 ਸਾਲ।
Warring साहब, कल
Warring ਸਾਹਿਬ, ਜਿਸ ਤਰੀਕੇ ਨਾਲ ਕਾਂਗਰਸ ਦੇ ਵਿੱਚ ਬਹੁਤ ਸਾਰੇ ਲੀਡਰ ਵਾਪਸੀ ਕਰ ਰਹੇ ਆ, ਇਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ?
ਸੈੱਟ ਕਿਆ ਕਰ ਰਹੇ ਨੇ ਤੇ ਜਾਖੜ ਸਾਹਿਬ ਉੱਤੇ।
ਕੱਲ ਵੀ ਇੱਕ ਐਮਐਲਏ ਜਿਨ੍ਹਾਂ ਨੂੰ ਸਸਪੈਂਡ ਕੀਤਾ ਸੀ, ਉਹਨਾਂ ਦੀ ਵਾਪਸੀ ਹੋ ਚੁੱਕੀ ਹੈ।
ਚੰਗੀ ਗੱਲ ਹੈ ਜੀ, ਕਾਂਗਰਸ ਪਾਰਟੀ ਮਜ਼ਬੂਤ ਹੋ ਰਹੀ ਹੈ, ਤਕੜੀ ਹੋ ਰਹੀ ਹੈ।
ਵੜਿੰਗ ਸਾਹਿਬ, ਇਹ ਕਦੋਂ ਵਾਰ-ਵਾਰ ਗੱਲ ਚੱਲਦੀ ਹੈ ਕਿ ਕਾਂਗਰਸ ਵਿੱਚ ਆਲ is well ਨਹੀਂ ਹੈਗਾ, ਵਾਰ-ਵਾਰ ਇਹ ਕਿਉਂ ਚੀਜ਼ ਆ ਉੱਠਦੀ?
ਆਲ ਇਨ ਵੈਲ ਤਾਂ ਪੀਟੀਸੀ ਚ ਵੀ ਹੈ ਨਹੀਂਗਾ, ਹੈਗਾ ਆਲ ਇਨ ਵੈਲ? ਆਲ ਇਨ ਵੈਲ ਤਾਂ ਅਕਾਲੀ ਦਲ ਚ ਵੀ ਨਹੀਂ ਹੈ। ਐਵੇਂ ਮੈਂ ਤੁਹਾਨੂੰ ਇਹ ਕਿਹਾ, ਇਹ ਸੋਰਸਿਸ ਹੈ ਤੁਹਾਡੇ। Everything is well, all is well, ਕੋਈ ਐਸੇ ਗੱਲ ਨਹੀਂ ਹੈ ਕਿ ਇਹ ਨਹੀਂ ਹੈ ਗੱਲ।
ਇਹ ਤਾਂ ਤੁਹਾਡੀ ਜਾਣਕਾਰੀ ਤੋਂ ਬਿਨਾਂ ਜੁਆਇਨਿੰਗ ਹੁੰਦੀ ਆ ਤਾਂ ਫਿਰ ਉਹ
Sir, Rahul Gandhi,
ਕਮਾਲ ਹੈ ਯਾਰ, ਕਿਵੇਂ ਤੈਨੂੰ ਕੀ ਪਤਾ ਮੇਰੀ ਜਾਣਕਾਰੀ ਤੋਂ ਬਿਨਾਂ ਹੋਈ ਹੈ?
ਤੁਸੀਂ ਆਪ ਹੀ ਕਿਹਾ ਕਿ ਜਨਰਲ ਚੈਨਲ।
ਆ ਫੇਰ ਹੋ ਸਕਦਾ ਉਸ ਤੋਂ ਬਾਅਦ ਜਾਣਕਾਰੀ ਲੈ ਲਈ ਹੋਵੇ।
sir,
ਰਾਜਾ ਜੀ, कल राहुल जी का
कल
Rahul Gandhi, sir,
programme
Rahul Gandhi
Rahul Gandhi Haryana
बता देंगे जी एक बार राहुल जी का।
Haryana के नेताओं से
आ रहे हैं सर।
मैं राहुल जी का कार्यक्रम नहीं बता सकता, राहुल जी का कार्यक्रम हरियाणा के लोग बता सकते हैं, क्योंकि ये Punjab का कार्यक्रम नहीं है।
मुलाकात करेंगे।
क्या संभावित है Punjab में आ सकते हैं कुछ इस
Sir, आप
Punjab से
तरह के?
मेरे पास ऐसी इंफॉर्मेशन है।
ਲੁਧਿਆਣਾ।
पूरी बैठ दे आराम से।
ਹਾਂ ਪੰਕਜ ਜੀ, ਨਸ਼ਾ ਖਤਮ ਹੋ ਗਿਆ Punjab ਚੋਂ। ਅੱਜ ਮੈਂ ਵਧਾਈ ਦੇਣਾ ਚਾਹੁੰਦਾ ਮੁੱਖ ਮੰਤਰੀ Punjab ਨੂੰ। 31 ਤਰੀਕ ਨੂੰ ਰਾਤ ਨੂੰ ਸੁੱਤੇ ਪਿਆਂ ਨੂੰ ਠੀਕ 12:30 ਵਜੇ ਸੁਪਨਾ ਆ ਗਿਆ ਕਿ ਮੁਕੰਮਲ ਤੌਰ ਤੇ ਨਸ਼ਾ ਬੰਦ ਹੋ ਗਿਆ, ਲੇਕਿਨ ਹੋਇਆ ਸੁਪਨੇ ਦੇ ਵਿੱਚ ਬੰਦ। ਅਸੀਂ ਤਾਂ ਕਹਿ ਰਹੇ ਸੀ ਕਿ Punjab 'ਚ ਨਸ਼ਾ ਨਹੀਂ ਬੰਦ ਹੋਇਆ। ਇੱਕ ਇਹਨਾਂ ਦਾ ਪ੍ਰਵਕਤਾ ਹੈ ਕੋਈ, ਉਹ ਕਹਿੰਦਾ 85,000 FIR, 8500 FIR ਦਰਜ ਕਰਤੀ ਹੈ। ਉਹ ਭਲਿਆ ਮਾਨਸਾ, ਕਿਉਂ ਕਾਲੇ ਕਾਗਜ਼ ਕਰ ਰਹੇ ਆ? ਕਿਉਂ ਲੋਕਾਂ ਨੂੰ ਤਕਲੀਫ ਪਹੁੰਚਾ ਰਹੇ ਆ? 8500 FIR ਦੇ ਨਾਲ ਜੇ ਨਸ਼ਾ ਬੰਦ ਹੁੰਦਾ ਹੋਵੇ ਤਾਂ ਫਿਰ ਘਾਟੇ ਕਾਹਦੇ? ਸਾਡੇ ਸਮੇਂ ਵੀ 43,000 FIR ਹੋ ਗਈ ਸੀ। ਇਹ FIR ਨਾਲ ਨਸ਼ਾ ਨਹੀਂ ਬੰਦ ਹੋਣਾ। ਇਹਦੇ ਤੇ ਮੁਕੰਮਲ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ। ਇਸੇ ਕਰਕੇ ਪਿੰਡ ਵਾਲਿਆਂ ਨੇ ਹੱਕ ਥੱਕ ਕੇ ਉੱਥੇ ਲਾਤਾ ਵੀ ਸਾਡਾ ਪਿੰਡ ਵਿਕਾਊ ਹੈ। ਇਹ ਤਾਂ ਹਜੇ ਹੋਰ ਵੱਡਾ ਤੇ ਗੰਭੀਰ ਮੁੱਦਾ ਹੋਣ ਵਾਲਾ ਹੈ। ਉਲਟਾ ਲੋਕਾਂ ਨੂੰ ਸਾਰਿਆਂ ਨੂੰ ਔਨ ਬੋਰਡ ਕਰਨਾ ਚਾਹੀਦੀਆਂ ਸੀ, ਸਾਰੀਆਂ ਪਾਰਟੀਆਂ ਨੂੰ। ਇਹਦੇ ਤੇ ਚਰਚਾ, ਵਿਸਤਾਰਪੂਰਵਕ ਗੱਲਬਾਤ ਹੋਣੀ ਚਾਹੀਦੀ। ਆਮ ਲੋਕਾਂ ਨੂੰ ਇਨਵੋਲਵ ਕਰਨਾ ਚਾਹੀਦਾ, ਨਸ਼ੇ ਖਾਂਦੇ ਵਾਲਿਆਂ ਨੂੰ ਇਨਵੋਲਵ ਕਰਨਾ ਚਾਹੀਦਾ, ਸੋ that ਅਸੀਂ ਲੋਕ ਇਹਦਾ ਮੁਕੰਮਲ ਕੋਈ ਬੰਦੋਬਸਤ ਕਰ ਸਕੀਏ।
ਵੜਿੰਗ ਸਾਹਿਬ, ਲੁਧਿਆਣੇ 'ਚ ਬੀਜੇਪੀ ਆਪਰੇਸ਼ਨ ਸਿੰਦੂਰ ਦੇ ਨਾਂ ਤੇ ਵੋਟ ਮੰਗ ਰਹੀ ਹੈ। ਤਾਂ ਕੱਲ੍ਹ ਰਵਨੀਤ ਬਿੱਟੂ ਹੋਰਾਂ ਨੇ ਵੀ ਕਿਹਾ, ਟੀ-ਸ਼ਰਟ ਵੀ ਦਿਖਾਈ, ਕਹਿੰਦੇ ਕਿ ਜਵਾਬ ਦਿੱਤਾ ਪਾਕਿਸਤਾਨ ਨੂੰ।
ਹਾਂ, ਹੁਣ ਇਹ ਨਾ ਹੋਵੇ ਵੀ ਬੀਜੇਪੀ ਸੰਧੂਰ ਲੈ ਕੇ ਘਰਾਂ ਘਰਾਂ 'ਚ ਹੋ ਜਾਏ, ਕਿਉਂਕਿ ਇਹ Punjab ਦੀਆਂ ਔਰਤਾਂ ਹੈ, ਬੀਜੇਪੀ ਨੂੰ ਵਾਲਿਆਂ ਨੂੰ ਸੱਦ ਕੇ ਕੁੱਟਣਗੀਆਂ, ਕਿਉਂਕਿ ਸੰਧੂਰ ਕੇਵਲ ਤੇ ਕੇਵਲ ਔਰਤ ਦੇ ਪਤੀ ਦਾ ਹੱਕ ਹੈ, ਨਾ ਕਿ ਬੀਜੇਪੀ ਵਾਲਿਆਂ ਦਾ ਹੱਕ ਹੈ ਵੀ ਅਸੀਂ ਸੰਧੂਰ ਵੰਡਦੇ ਰਹੀਏ। ਉਹ ਆਪਦੀ ਸਿਰ ਤੇ ਜਦੋਂ ਮੱਥੇ ਤੇ ਸੰਧੂਰ ਲਾਉਂਦੀਆਂ, ਉਹ ਆਪਦੇ ਪਤੀ ਦੀ ਚੜ੍ਹਦੀ ਕਲਾ ਵਾਸਤੇ ਤੇ ਸਦਾ ਸੁਹਾਗਣ ਰਵੇ, ਉਹਦੇ ਵਾਸਤੇ ਲਾਉਂਦੀਆਂ। ਕਿਤੇ ਇਹ ਨਾ ਹੋਵੇ ਵੀ ਬਿੱਟੂ ਜੀ, ਇਹਦਾ ਧਿਆਨ ਰੱਖਿਓ ਕਿ ਤੁਸੀਂ ਕੰਮ ਇਹੋ ਜਿਹੀ ਕਰਦੇ ਹੋ ਸਾਰੇ ਜਾਣੇ ਕਿ ਸੰਧੂਰ ਲੈ ਕੇ ਤੁਰ ਪਿਓ। ਤੇ ਬਾਕੀ ਜਿਹੜਾ ਆਪਰੇਸ਼ਨ ਸੰਧੂਰ ਹੋਇਆ, ਉਹਦੇ ਬਾਰੇ ਸਾਰੀ ਦੁਨੀਆ ਜਾਣਦੀ ਹੈ ਕਿ ਕੀ ਹੋਇਆ। ਅਸੀਂ ਆਪਣੀਆਂ ਫੌਜਾਂ ਨੂੰ ਸਲਾਮ ਕਰਦੇ ਹਾਂ, ਅਸੀਂ ਆਪਣੇ ਦੇਸ਼ ਦੇ ਨਾਲ ਹੈ, ਲੇਕਿਨ ਸਾਡੇ ਕੁਝ ਸਵਾਲਾਂ ਦੇ ਜਿਹੜੇ ਜਵਾਬ ਨਹੀਂ ਦਿੱਤੇ ਗਏ, ਜਿਹੜੇ ਰਾਹੁਲ ਗਾਂਧੀ ਨੇ ਪੁੱਛਿਆ ਕਿ ਫੋਰਨ ਐਕਸਟਰਨਲ ਅਫੇਅਰ ਮਿਨਿਸਟਰ ਨੇ ਪਹਿਲਾਂ ਇਤਲਾਹ ਪਾਕਿਸਤਾਨ ਨੂੰ ਕਿਉਂ ਦਿੱਤੀ ਕਿ ਅਸੀਂ ਅਟੈਕ ਕਰਨ ਵਾਲੇ ਹਾਂ? ਜਿਹੜਾ ਅੱਤਵਾਦੀਆਂ ਨੂੰ ਪਨਾਹ ਦਿੰਦਾ ਹੈ, ਕੀ ਉਹਨੇ ਅੱਤਵਾਦੀ ਪਾਸੇ ਨਹੀਂ ਕਰਤੇ ਹੋਣਗੇ? ਦੂਜੀ ਗੱਲ, ਕਿੰਨਾ ਨੁਕਸਾਨ ਹੋਇਆ, ਸਾਡੇ ਕਿੰਨੇ ਜਹਾਜ਼ ਡਿੱਗੇ, ਹਜੇ ਤੱਕ ਕੋਈ ਪਤਾ ਨਹੀਂ। ਮੈਨੂੰ ਪਤਾ ਹੈ, ਪਿਛਲੀ ਵਾਰੀ ਜਦੋਂ ਅਸੀਂ ਪਾਕਿਸਤਾਨ ਨੂੰ ਕਿਹਾ ਵੀ ਤੁਹਾਡੇ ਜਹਾਜ਼ ਡਿੱਗ ਲਏ, ਤੇ ਉਹਨਾਂ ਨੇ ਆਪਣਾ ਫਲੀਟ ਲਾ ਕੇ ਇੱਕ ਜਗ੍ਹਾ ਤੇ ਦਿਖਾਇਆ ਕਿ ਆਹ ਦੇਖੋ। ਸਾਨੂੰ ਦਿਖਾਉਣਾ ਚਾਹੀਦਾ ਕਿ ਸਾਡਾ ਕੋਈ ਜਹਾਜ਼ ਨਹੀਂ ਡਿੱਗਿਆ ਰਫਾਲ, ਅਸੀਂ ਦੁਸ਼ਮਣ ਦਾ ਮੂੰਹ ਤੋੜ ਜਵਾਬ ਦਿੱਤਾ ਹੈ ਹਿੰਦੁਸਤਾਨ ਦੀ ਫੌਜ ਨੇ, ਲੇਕਿਨ ਉਹਦੇ ਤੇ ਚੁੱਪੀ ਹੈ।
ਆਪਰੇਸ਼ਨ ਸਿੰਦੂਰ ਲੁਧਿਆਣਾ 'ਚ ਕਿੰਨਾ ਇਫੈਕਟ ਪਾਏਗਾ?
ਚੱਕ ਦਿਆਂਗੇ ਫੱਟੇ, ਤੂੰ ਦੇਖੀ ਜਾਈਂ। ਆਪਰੇਸ਼ਨ ਸੰਦੂਰ, ਆਪਰੇਸ਼ਨ ਦਾ ਨਾਂ ਲੈ ਲੈ। ਇਹਨਾਂ ਦੀ ਜਿਹੜੀ ਸੰਦੂਰ ਦੇ ਨਾਮ ਤੇ, ਮੇਰੀਆਂ ਭੈਣਾਂ ਦੇ ਨਾਂ ਤੇ ਆਪਦਾ ਕੰਮ ਦੁਕਾਨਦਾਰੀ ਚਲਾਉਣਾ ਚਾਹੁੰਦੇ ਹੋ ਨਾ ਜਾਖੜ ਸਾਹਿਬ ਤੇ ਬਿੱਟੂ ਸਾਹਿਬ, ਜੇ ਉਵੇਂ ਨਾ ਨਾ ਨੰਗੇ ਪੈਰੀ ਮੋੜਿਆ ਤੁਹਾਨੂੰ ਤਾਂ ਤੁਸੀਂ ਵੇਖਿਓ ਹੁੰਦਾ ਕੀ ਹੈ। ਪਹਿਲੀ ਗੱਲ ਤਾਂ ਤੁਹਾਡੀ ਫੂਕ ਉੱਥੇ ਹੀ ਨਿਕਲ ਗਈ ਜਦੋਂ ਆਦਰਨੀਆ ਗੁਪਤਾ ਜੀ ਆ ਗਏ। ਲੋਕਾਂ ਨੂੰ ਪਤਾ ਹੀ ਨਹੀਂ ਸੀ ਇਹ ਗੁਪਤਾ ਕਹਾਂ, ਗੁਪਤਾ ਕਹਾਂ ਰੁਕਤਾ। ਗੁਪਤਾ ਜੀ ਵਿਚਾਰੇ, ਉਹਨਾਂ ਨੂੰ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਂਦੇ, ਕਈ ਨਹਾਤੇ ਧੋਤੇ ਬੈਠੇ ਸੀ ਵਿਚਾਰੇ। ਸੋ ਅੱਧੀ ਫੂਕ ਤਾਂ ਨਿਕਲ ਗਈ। ਇਸ ਕਰਕੇ ਹੀ ਮੈਂ ਕਿਹਾ ਅਜਗਰ ਬੈਠਾ, ਅਜਗਰ।
ਕੱਲ
ਇਹਨੇ 3.5 ਸਾਲ ਦਾ ਕਾਂਗਰਸ ਪਾਰਟੀ ਨੂੰ ਡੰਗਿਆ ਤੇ ਹਜੇ ਤੱਕ ਹੁਣ ਅਸੀਂ ਆਪਦੇ ਪੈਰਾਂ ਤੇ ਖੜਾ ਹੋਏ ਹਾਂ। ਹੁਣ ਅਜਗਰ ਉਹ ਉਧਰਲੇ ਪਾਸੇ।
ਜਾਖੜ ਸਾਹਿਬ ਕੱਲ ਕਹਿ ਰਹੇ, ਕਹਿੰਦੇ RAJA WARRING ਦਾਖਾ ਪ੍ਰਚਾਰ ਕਰ ਰਿਹਾ, ਲੁਧਿਆਣਾ ਵੈਸਟ ਕੋਈ ਇੰਡੀਆ ਪਾਕਿਸਤਾਨ ਥੋੜੀ ਹੈਗੀ, ਇੱਥੇ ਕਿਉਂ ਨਹੀਂ ਆਏ? ਔਰ ਬਿੱਟੂ ਹੋਰੀ ਕਹਿੰਦੇ ਕਿ ਬਾਟੇ ਵਾਂਗੂ ਮਾਂਜ ਦਿਆਂਗੇ।
ਯਾਰ ਗੱਲ ਸੁਣੋ ਜਾਖੜ ਸਾਹਿਬ, ਤੂੰ ਤਾਂ ਭਰਾਵਾ ਕੱਲ ਆਇਆ, 2.5 ਮਹੀਨਿਆਂ ਤੋਂ ਸਾਡਾ ਪ੍ਰਚਾਰ ਚੱਲ ਰਿਹਾ। ਤੂੰ ਸਵਿਟਜ਼ਰਲੈਂਡ ਚੋਂ ਭਰਾ, ਨਹੀਂ ਸੌਰੀ, ਤੂੰ ਕਹਿ ਰਿਹਾ, ਤੁਸੀਂ ਸਵਿਟਜ਼ਰਲੈਂਡ ਚੋਂ ਕੱਲ ਮੁੜੇ ਹੋ ਜਨਾਬੇ ਆਲੀ, ਤੇ ਕੱਲ ਫੇਰ ਦੀ ਟਿਕਟ ਮੈਨੂੰ ਪਤਾ ਦੱਸਿਆ ਵੀ ਤੁਸੀਂ ਕਟਾ ਲਈ ਹੈ। ਤੇ ਰਾਜੇ ਵੜਿੰਗ ਨੂੰ ਪੁੱਛਦੇ ਹੋ ਜਿਹੜਾ ਉਹ ਰੋਜ਼ ਉੱਥੇ ਰਹਿੰਦਾ ਵੀ ਕੀ ਗੱਲ ਹੈ, ਕਿੰਨੇ ਦਿਨ ਜਾਓਗੇ ਪ੍ਰਚਾਰ 'ਚ? ਤਾਂ ਹੀ ਤਾਂ ਮੈਂ ਕਿਹਾ ਕਿ ਆਪਣੀ ਪਾਰਟੀ ਬੀਜੇਪੀ ਵਾਲੇ ਬਚ ਜੋ, ਅਜਗਰ ਬੈਠਾ ਜਿਹੜਾ ਤੁਹਾਨੂੰ ਡੰਗੂਗਾ ਤੇ ਮਾਰੂਗਾ।
ਜਾਖੜ ਸਾਹਿਬ ਇਹ ਵੀ ਕਹਿ ਰਹੇ, ਕਹਿੰਦੇ
ਜਾਖੜ 3 ਦਿਨ ਲਾਊਗਾ ਤੇ ਮੈਂ 30 ਦਿਨ ਲਾਊਂਗਾ।
ਜਾਖੜ ਸਾਹਿਬ ਇਹ ਵੀ ਕਹਿ ਰਹੇ, ਕਹਿੰਦੇ ਲੁਧਿਆਣੇ ਤੋਂ ਮੇਰੇ ਖਿਲਾਫ RAJA WARRING ਲੜ ਲੈਣ, ਪਤਾ ਲੱਗ ਜਾਏਗਾ।
स्टेट की जो लैंड।
ਅਬੋਹਰ ਦੀ ਬੜੀ ਦੂਰ ਦੀ ਗੱਲ ਹੈ, ਅਬੋਹਰ ਦੀ ਬੜੀ ਦੂਰ ਦੀ ਗੱਲ।
ਲੈ ਫਿਰ ਗੱਲ ਐਦਾਂ ਕਰ ਲੈਨੇ, ਗੱਲ ਕਰੋ ਕਿ ਵੈਸਟ ਤੋਂ ਭਰ ਕਾਗਜ਼, ਫਿਰ ਮੈਂ ਤੇਰੇ ਬਰਾਬਰ ਭਰਦਾ।
ਅੱਛਾ ਸਰ, ਲੈਂਡ ਪੂਲਿੰਗ ਸਕੀਮ ਤੇ
ਭਰ ਵੈਸਟ ਚੋਂ ਸੁਣ ਲਓ। ਹੁਣ ਇਹਦਾ ਮਤਲਬ ਗੁਰਦਾਸਪੁਰ ਵਾਲਿਆਂ ਨੇ ਨਕਾਰਤਾ, ਅਬੋਹਰ ਵਾਲਿਆਂ ਨੇ ਨਕਾਰਤਾ, ਹੁਣ ਤੀਜੀ ਥਾਂ ਤੇ ਜਾਖੜ ਸਾਹਿਬ ਸਥਾਨ ਭਾਲਦੇ ਆ। ਪਰ ਕੋਈ ਗੱਲ ਨਹੀਂ ਜਾਖੜ ਸਾਹਿਬ, ਦੱਸੋ ਕਿੱਥੋਂ ਲੜਨਾ, ਉੱਥੇ ਤੇਰੇ ਖਿਲਾਫ ਲੜਾਂ, ਕਾਗਜ਼ ਤਾਂ ਭਰੋ।
Sir, land
land pooling scheme ਨੂੰ ਲੈ ਕੇ ਸਰ ਕੀ ਸਟੈਂਡ ਹੈਗਾ? ਕੱਲ ਪਾਲਿਸੀ ਪਾਸ ਹੋ ਗਈ ਹੈ, ਸਕੀਮ ਪਾਸ ਹੋ ਗਈ ਹੈ।
ਭਈ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਇਹ ਮੇਰੇ Punjab ਦੇ ਕਿਸਾਨਾਂ ਨੂੰ ਮਾਰਨ ਦੀ ਪਾਲਿਸੀ ਹੈ। ਅਗਰ ਜ਼ਬਰਦਸਤੀ ਜ਼ਮੀਨ ਲੈਣ ਦੀ ਕੋਸ਼ਿਸ਼ ਕਰਨਗੇ ਤਾਂ ਬਿਲਕੁਲ ਨਹੀਂ ਦਿਆਂਗੇ। ਸਾਡਾ ਐਗਰੀਕਲਚਰ ਸਟੇਟ ਹੈ, ਸਾਡੀ ਹੋਂਦ ਕੀ ਹੈ? ਸਾਡੀ ਹੋਂਦ ਹੈ ਕਿ ਅਸੀਂ ਖੇਤੀ ਪ੍ਰਧਾਨ ਸੂਬਾ ਹੈ ਔਰ ਇਸ ਐਮਐਸਪੀ ਦੇ ਨਾਲ ਸਾਨੂੰ 80,000 ਕਰੋੜ ਰੁਪਇਆ ਹਰ ਸਾਲ ਸਾਡੀ ਇਕਨੋਮੀ ਦੇ ਵਿੱਚ ਪੂਲਿੰਗ ਹੋ ਜਾਂਦਾ ਹੈ। ਜਿੱਥੇ 80,000 ਕਰੋੜ ਰੁਪਇਆ ਕਣਕ ਤੇ ਝੋਨੇ ਦਾ ਸਾਲ ਬਾਅਦ ਆ ਜਾਂਦਾ ਹੈ, ਉਹਦੇ ਨਾਲ ਸਾਡੀ ਇਕਨੋਮੀ ਚੱਲਦੀ ਹੈ। ਕੱਪੜੇ ਦੀ ਦੁਕਾਨ, ਸ਼ੈਲਰ, ਆੜਤੀਆ, ਮਿਰਚ ਮਸਾਲਾ ਵਾਲੇ ਦੀ ਦੁਕਾਨ, ਸਾਡੇ ਸ਼ੋਰੂਮਸ, ਸਾਡੇ ਮੈਰਿਜ ਪੈਲੇਸ, ਹਲਵਾਈ, ਇੱਥੋਂ ਕੰਮ ਚੱਲਦਾ ਹੈ। ਤੇ ਜੇ ਉਹ ਖੇਤੀ ਪ੍ਰਧਾਨ ਸੂਬਾ ਹੀ ਸਾਡਾ ਬੰਦ ਖਤਮ ਹੋ ਗਿਆ, 24,000 ਏਕੜ, ਇਹਦੀ ਲੋੜ ਕੀ ਪਈ ਬਈ? ਕਿਹੜੀ ਡਿਮਾਂਡ ਹੈ? ਤੇ ਤੁਸੀਂ ਜੇ ਖੇਤ ਹੀ ਨਹੀਂ ਰਹਿਣਗੇ ਤੇ ਸਾਡੀ ਇਕਨੋਮੀ ਡਾਊਨ ਹੋ ਜਾਏਗੀ। ਉਲਟਾ ਇਹਦੇ ਤੇ ਰੋਕ ਲਾਉਣੀ ਚਾਹੀਦੀ ਹੈ। ਮੈਂ ਮੁਕਤਸਰ ਜਾਣਾ, ਤੇ 250 ਕਿਲੋਮੀਟਰ ਤੱਕ ਮੈਨੂੰ ਸੜਕਾਂ ਤੇ ਕੰਕਰੀਟ ਜੰਗਲ ਬਣਦੇ ਦਿਖ ਰਹੇ ਨੇ। ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੇ ਵੱਡੇ ਫਲੈਟਸ ਖਾਲੀ ਪਏ ਨੇ, ਜਿਨ੍ਹਾਂ 'ਚ ਕੋਈ ਰਹਿ ਨਹੀਂ ਰਿਹਾ। ਇੰਨੀ ਆਬਾਦੀ ਨਹੀਂ ਹੈ ਸਾਡੀ ਜਿੰਨੇ ਫਲੈਟਸ ਬਣ ਗਏ ਨੇ। ਜੇ ਪੂਰਾ ਮਾਲਸ ਬਣ ਰਹੇ ਨੇ, ਜੇ ਅਗਰੇਰੀਅਨ ਸਟੇਟ ਹੀ ਨਾ ਰਿਹਾ ਤੇ ਸਾਡੀ ਹੋਂਦ ਖਤਮ ਹੋ ਜਾਏਗੀ। ਇਹ ਕੰਮ ਨਾ ਕਰੋ, ਰੱਬ ਦੇ ਵਾਸਤੇ ਕਾਨੂੰਨ ਲੈ ਕੇ ਆਓ ਕਿ ਇਸ ਤੋਂ ਵੱਧ ਤੁਸੀਂ ਜ਼ਮੀਨ ਅਕਵਾਇਰ ਜ਼ਿੰਦਗੀ 'ਚ Punjab 'ਚ ਹੋ ਨਹੀਂ ਸਕਦੀ, ਕਿਉਂਕਿ ਮਰ ਜਾਣਗੇ Punjab.
ਵੜਿੰਗ ਸਾਹਿਬ, ਵੜਿੰਗ ਸਾਹਿਬ, ਤਰਨਪ੍ਰੀਤ ਸੋਹਣ ਜਿਹੜੇ ਕੈਬਨਿਟ ਮੰਤਰੀ ਨੇ, ਉਹ ਓਪਨ ਡਿਬੇਟ ਦੀ ਚੈਲੰਜ ਦੇ ਰਹੇ ਆ, ਕਹਿੰਦੇ ਕਿ ਸਰਕਾਰ ਕਾਂਗਰਸ ਦੀ, ਅਕਾਲੀ ਦਲ ਦੀ, ਬੀਜੇਪੀ ਦੀ, ਆਪਣੇ ਆਪਣੇ ਕੰਮ ਗਿਣਵਾਵੋ।
ਕਿਹਦੇ ਨਾਲ ਓਪਨ ਡਿਬੇਟ ਕਰੇ?
ਤਰਨਪ੍ਰੀਤ ਸੋਹਣ ਜਿਹੜੇ ਮੰਤਰੀ।
ਅਸੀਂ ਨਹੀਂ ਕਰਨੀ ਭਰਾਵਾ। ਕਦੇ ਇਹਨਾਂ ਦਾ ਮੁੱਖ ਮੰਤਰੀ ਓਪਨ ਡਿਬੇਟ ਆ ਜਾਂਦਾ। ਇਹ ਤਾਂ ਬਈ ਇਹ ਤਾਂ ਪੁੱਛਰੇ ਫਿਰਦੇ ਐ। ਜਦੋਂ ਜੀ ਇਹਨਾਂ ਦਾ ਕਰਦਾ, ਕਦੇ ਮੁੱਖ ਮੰਤਰੀ ਕਹਿੰਦਾ, ਕਦੇ ਇਹਨਾਂ ਦਾ ਪ੍ਰਧਾਨ ਕਹਿ ਦਿੰਦਾ ਕਿ ਆਜੋ ਦਿਨੇ ਵਿਖਾ ਦੂੰਗਾ ਤਾਰੇ, ਮੇਰੇ ਨਾਲ ਡਿਬੇਟ ਕਰ ਲਓ। ਡਿਬੇਟ ਕੀ ਕਰ ਲਓ, ਇੱਥੇ ਹੀ ਜਵਾਬ ਦੇ ਦਿਓ। ਉਹ ਡਿਬੇਟ ਥੋੜੀ ਹੋਊਗੀ। ਫਿਰ ਤੁਸੀਂ ਇਹ ਨਾ ਕਹੋ ਡਿਬੇਟ ਕਰਨੀ ਹੈ, ਫਿਰ ਕੁਸ਼ਤੀ ਕਰ ਲਓ, ਦੰਗਲ ਬਣਾ ਲਓ ਤੇ ਜਾਂਘੀਆਂ ਪਾ ਕੇ ਆ ਜਾਓ, ਫਿਰ ਲੜ ਲਾਂਗੇ, ਹੋਰ ਕੀ ਹੈ। ਬੇਸਿਕਲੀ ਤਾਂ ਤੁਸੀਂ ਇਹ ਕਰਨਾ ਚਾਹੁੰਦੇ ਹੋ ਸਾਡੇ ਨਾਲ, ਤੇ ਫਿਰ ਦੇਖ ਲਾਂਗੇ ਕਿਹੜਾ ਤਗੜਾ। ਡਿਬੇਟ ਕਰਨੀ ਹੈ ਇਹਦੇ ਤੇ ਮਾਈਕ ਤੇ ਇੱਕ ਦੂਜੇ ਨਾਲ ਸਵਾਲ ਜਵਾਬ ਕਰ ਲਓ।